Mukerian ਅਧੀਨ ਆਉਂਦੇ ਪਿੰਡ Devidass 'ਚ ਅੱਜ ਸਾਕਾ Devidass ਇੱਕੀ ਅਗਸਤ ਉੱਨੀ ਸੌ ਸੰਤਾਲੀ ਸਮੇਂ ਸ਼ਹੀਦ ਹੋਣ ਵਾਲਿਆਂ ਦੀ ਯਾਦ 'ਚ ਇੱਕ ਧਾਰਮਿਕ ਸਮਾਗਮ ਕਰਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ Devidass ਤੇ ਇਸ ਦੇ ਨੇੜੇ-ਤੇੜੇ ਦੇ ਪਿੰਡਾਂ 'ਚ ਮਿਤੀ ਇੱਕੀ ਅਗਸਤ ਉੱਨੀ ਸੌ ਸੰਤਾਲੀ ਨੂੰ ਇੱਕ ਖੌਫਨਾਕ ਸਾਕਾ ਵਾਪਰਿਆ ਸੀ, ਜਿਸ ਦੌਰਾਨ ਉਗਰਵਾਦੀ ਸੋਚ ਦੇ ਮੁਸਲਮਾਨਾਂ ਵੱਲੋਂ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋ ਕੇ ਸੈਂਕੜਿਆਂ ਦੀ ਗਿਣਤੀ ਵਿੱਚ ਬੇਕਸੂਰ ਪਿੰਡ ਵਾਲਿਆਂ ਨੂੰ, ਜਿਨ੍ਹਾਂ 'ਚ ਔਰਤਾਂ ਤੇ ਬੱਚਿਆਂ ਸਮੇਤ ਗੋਲੀ ਮਾਰ ਕੇ ਤੇ ਤੇਜ਼ਧਾਰ ਹਥਿਆਰਾਂ ਨਾਲ ਸ਼ਹੀਦ ਕਰ ਦਿੱਤਾ ਗਿਆ ਸੀ ਅਤੇ ਇਸ ਵਿੱਚ ਸੈਂਕੜੇ ਹੀ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ। ਇਸ ਮੰਜ਼ਰ ਦੌਰਾਨ ਸ਼ਹੀਦ ਹੋਣ ਵਾਲਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਅੱਜ ਪਿੰਡ Devidass ਦੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ, ਜਿੱਥੇ ਇਸ ਮੌਕੇ ਪਿੰਡ ਵਾਸੀ ਤੇ ਇਲਾਕਾ ਨਿਵਾਸੀ ਵੱਡੀ ਗਿਣਤੀ ਵਿੱਚ ਇਸ ਸਮਾਗਮ ਵਿੱਚ ਇਕੱਠੇ ਹੋਏ। ਉੱਥੇ ਇਲਾਕੇ ਦੀਆਂ ਵੱਖ-ਵੱਖ ਪ੍ਰਮੁੱਖ ਸ਼ਖਸੀਅਤਾਂ ਨੇ ਇਸ ਸਮਾਗਮ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਲਗਾਈ। ਉੱਥੇ ਹੀ ਪਿੰਡ ਵਾਸੀਆਂ ਤੇ ਇਲਾਕਾ ਨਿਵਾਸੀਆਂ ਵੱਲੋਂ ਇਹ ਪ੍ਰਣ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਵਿੱਚ ਇੱਕੀ ਅਗਸਤ ਨੂੰ ਵੱਡੇ ਪੱਧਰ ਤੇ ਇਹ ਸਮਾਗਮ ਕਰਾਇਆ ਜਾਵੇਗਾ। ਉੱਥੇ ਵਿਸ਼ੇਸ਼ ਤੌਰ ਤੇ ਸ਼ਹੀਦਾਂ ਦੀ ਯਾਦ ਵਿੱਚ ਰੁੱਖਾਂ ਦਾ ਲੰਗਰ ਵੀ ਲਗਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ, ਸੇਵਾਦਾਰ ਗੁਰਦੁਆਰਾ ਕਮੇਟੀ। ਅੱਜ ਜਿਹੜੇ ਉੱਨੀ ਸੌ ਸੰਤਾਲੀ ਦੇ ਇੱਕੀ ਅਗਸਤ ਵਾਲੇ ਦਿਨ ਸਾਡੇ ਪਿੰਡ ਵਿੱਚ ਜੋ ਕਤਲੇਆਮ ਹੋਇਆ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਦੇ ਨਿਮਿਤ ਜਿਹੜੇ ਉਹ ਪ੍ਰੋਗਰਾਮ ਰੱਖੇ ਗਏ ਸਨ। ਗੁਰਦੁਆਰਾ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਕੀਰਤਨ ਹੋਇਆ, ਸੰਗਤਾਂ ਨੇ ਵਿਚਾਰਾਂ ਰੱਖੀਆਂ। ਉੱਨੀ ਸੌ ਸੰਤਾਲੀ ਇੱਕੀ ਅਗਸਤ ਵਾਲੇ ਦਿਨ ਸਾਡੇ ਪਿੰਡ Devidass ਦੇ ਉੱਤੇ ਬਾਹਰੋਂ ਜਿਵੇਂ ਉਸ ਤਰ੍ਹਾਂ ਦੰਗੇ ਹੋ ਰਹੇ ਸਨ ਤੇ Devidass ਨੂੰ ਵੀ ਕੋਈ ਤੀਹ ਕੁ ਹਜ਼ਾਰ ਬੰਦਿਆਂ ਨੇ ਘੇਰਾ ਪਾ ਲਿਆ, ਜਿਨ੍ਹਾਂ ਨੇ ਕਿ ਬਹੁਤ ਕਤਲੋ ਗਾਰਤ ਕੀਤੀ। ਪਿੰਡ ਦੇ ਲੰਬੜਦਾਰ ਸਰਦਾਰ ਉਜਾਗਰ ਸਿੰਘ ਹੋਣਾ ਨੇ ਸੂਝ-ਬੂਝ ਕਰਦਿਆਂ ਹੋਇਆਂ ਤੇ ਉਹਨਾਂ ਦੇ ਭਰਾਤਾ ਸਰਦਾਰ ਜਸਵੰਤ ਸਿੰਘ ਨੇ ਪਿੰਡ ਦੇ ਔਰਤਾਂ ਨੂੰ, ਬੱਚਿਆਂ ਨੂੰ ਤੇ ਕੁਝ ਮਰਦ ਜਿਹੜੇ ਸਨ ਉਹਨਾਂ ਨੂੰ ਆਪਣੇ ਚਵਾਰੇ ਤੇ ਇਕੱਤਰ ਕਰ ਲਿਆ। ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ ਆਪ ਨੇ ਗੋਲੀ ਸਿੱਕੇ ਦਾ ਪ੍ਰਬੰਧ ਤੇ ਪੂਰਾ ਇੱਟ ਰੋੜਾ ਵਗੈਰਾ ਉੱਤੇ ਇਕੱਠਾ ਕਰ ਲਿਆ। ਜਦੋਂ ਨਗਰ ਦੇ ਉੱਤੇ ਹਮਲਾ ਹੋਇਆ ਤੇ ਚਾਰੋਂ ਪਾਸਿਓਂ ਨਗਰ ਨੂੰ ਘੇਰ ਲਿਆ ਗਿਆ। ਬੜੀ ਬੁਰੀ ਤਰ੍ਹਾਂ ਪਿੰਡ ਦੇ ਵਿੱਚ ਆਉਂਦੇ ਹੀ ਉਹਨਾਂ ਨੇ ਅੱਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਪਿੰਡ ਦੇ ਬਾਹਰ-ਬਾਹਰ ਵੱਢ ਟੁੱਕ ਕੀਤੀ। ਇੱਕ ਵੀਰ ਜਿਸ ਨੂੰ ਕਿ ਗੱਤਕਾ ਆਉਂਦਾ ਸੀ, ਉਸ ਨੂੰ ਢਾਂਗੀ ਦੇ ਨਾਲ ਥੱਲੇ ਸੁੱਟ ਕੇ ਉਹਦਾ ਕਤਲੇਆਮ ਕੀਤਾ। ਅਗਾਂਹ ਚਵਾਰੇ ਨੂੰ ਜਦੋਂ ਘੇਰਾ ਪਾ ਲਿਆ ਤੇ ਫਿਰ ਲੰਬੜਦਾਰ ਸਾਹਿਬ ਤੇ ਉਹਨਾਂ ਦੇ ਭਰਾਤਾ ਨੇ ਗੋਲੀ ਲੈ ਗੋਲੀ ਸਿੱਕੇ ਦੇ ਦਾ ਪੂਰਾ ਇਸਤੇਮਾਲ ਕੀਤਾ। ਜਿਵੇਂ ਕਿ ਅੱਗਿਓਂ ਗੋਲੀ ਆਉਂਦੀ ਸੀ, ਇਹਨਾਂ ਕੋਲ ਪੱਕੀਆਂ ਰਫਲਾਂ ਸਨ, ਇਹਨਾਂ ਨੇ ਬੜਾ ਦਲੇਰੀ ਦੇ ਨਾਲ ਮੁਕਾਬਲਾ ਕੀਤਾ ਤੇ ਘੁੰਮ ਘੁੰਮ ਕੇ ਆਲੇ ਦੁਆਲਿਓਂ ਗੋਲੀ ਚਲਾਉਂਦੇ ਰਹੇ, ਤਾਂ ਕਿ ਆਉਣ ਵਾਲੇ ਹਮਲਾਵਰਾਂ ਨੂੰ ਇਹ ਬੜਾ ਭੁਲੇਖਾ ਰਿਹਾ ਭਈ ਇਹਨਾਂ ਕੋਲ ਸ਼ਾਇਦ ਜ਼ਿਆਦਾ ਬੰਦੇ ਨੇ, ਰਫਲਾਂ ਜ਼ਿਆਦਾ ਨੇ, ਪਰ ਅੰਦਰ ਰਫਲਾਂ ਸਿਰਫ ਦੋ ਹੀ ਸਨ। ਤੇ ਇੰਨੀ ਆਲੇ ਦੁਆਲਿਓਂ ਇਹਨਾਂ ਨੇ ਵੀ ਗੋਲੀ ਚਲਾਈ, ਮੁਕਾਬਲਾ ਕੀਤਾ।
ਸਰਦਾਰ ਜਸਵੰਤ ਸਿੰਘ ਹੋਣੀ ਦੇਖਣ ਲੱਗੇ ਕਿ ਗੋਲੀ ਸਾਡੇ ਤੇ ਵੀ ਬੜੀ ਦੂਰੋਂ ਵਰ ਰਹੀ ਆ, ਬੜੀ ਤੇਜ਼ ਆ ਰਹੀ, ਪਰ ਅਚਾਨਕ ਉਸ ਨਿਸ਼ਾਨਚੀ ਨੇ ਉਹਨਾਂ ਦੀ ਹਿੱਕ ਵਿੱਚ ਗੋਲੀ ਮਾਰ ਦਿੱਤੀ ਤੇ ਉਹ ਸ਼ਹਾਦਤ ਦਾ ਜਾਮ ਪੀ ਗਏ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਸਾਡੇ ਨਗਰ ਦੇ ਤਕਰੀਬਨ ਪੰਦਰਾਂ ਜੀ ਜਿਹੜੇ ਸਨ ਉਹ ਸ਼ਹੀਦ ਹੋ ਗਏ। ਤੇ ਫਿਰ ਬਾਅਦ ਵਿੱਚ ਜਦੋਂ ਆਰਮੀ ਆਈ, ਉਸ ਦੇ ਨਾਲ ਉਹਨੂੰ ਦੇਖ ਕੇ ਇਹ ਜਿਹੜੇ ਲੋਕ ਹਨ ਦੰਗਾਕਾਰੀ, ਉਹ ਦੌੜ ਗਏ ਤੇ ਪਿੰਡ ਦੇ ਨਗਰ ਦੇ ਗੁਰਦੁਆਰਾ ਸਾਹਿਬ ਨੂੰ ਵੀ ਅੱਗ ਲਗਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਬਚਾ ਰਿਹਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਸੋ ਅੱਜ ਇਹ ਸਾਰਾ ਸਾਡੇ ਪਿੰਡ ਦਾ ਨਗਰ ਦਾ ਇਤਿਹਾਸ ਨੂੰ ਯਾਦ ਕਰਦਿਆਂ ਹੋਇਆਂ, ਜੋ ਬਜ਼ੁਰਗਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਇੰਨੀ ਦਲੇਰੀ ਨਾਲ ਲੜੇ, ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਇਹ ਸਾਰਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਗਿਆ ਸੀ। ਸਮੂਹ ਸੰਗਤਾਂ ਦਾ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ, ਤਹਿ ਦਿਲੋਂ ਅਸੀਂ ਸਾਰੇ ਨਗਰ ਨਿਵਾਸੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਪੁਰਸ਼ੋਤਮ ਸਿੰਘ, ਮੈਂ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦਾ ਹਾਂ ਕਿ ਮੈਂ ਲੰਬੜਦਾਰ ਉਜਾਗਰ ਸਿੰਘ ਉਹਨਾਂ ਦੇ ਪਰਿਵਾਰ ਦੇ ਵਿੱਚ ਮੇਰਾ ਜਨਮ ਹੋਇਆ। ਜਿਹੜੀ ਸ਼ਹਾਦਤ ਉਹਨਾਂ ਦੇ ਭਰਾ ਸਰਦਾਰ ਜਸਵੰਤ ਸਿੰਘ ਨੇ ਦਿੱਤੀ ਤੇ ਜਿੰਨੀ ਸ਼ੂਰਵੀਰਤਾ ਨਾਲ ਲੰਬੜਦਾਰ ਸਰਦਾਰ ਉਜਾਗਰ ਸਿੰਘ ਨੇ ਇੱਕ ਬੰਦੂਕ ਹੋਣ ਦੇ ਨਾਲ ਕਿੰਨੀਆਂ ਬੰਦੂਕਾਂ ਦਾ ਮੁਕਾਬਲਾ ਕੀਤਾ, ਇਸ ਹਿਸਾਬ ਨਾਲ ਘੇਰਾਬੰਦੀ ਕਰ ਦਿੱਤੀ ਕਿ ਮੁਸਲਮਾਨ ਆਪਣੇ ਬੰਦਿਆਂ ਦੀਆਂ ਲਾਸ਼ਾਂ ਨੂੰ ਚੁੱਕ ਕੇ ਉਹਨਾਂ ਨੂੰ ਭੱਜਦਿਆਂ ਨੂੰ ਬਾਹਰ ਨਹੀਂ ਲੱਭਾ। ਤੇ ਮੈਂ ਦੁਬਾਰਾ ਮੈਂ ਇਲਾਕਾ ਨਿਵਾਸੀ ਦਾ, ਸਮੂਹ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ, ਗੁਰਦੁਆਰਾ ਕਮੇਟੀ ਦਾ, ਰਾਗੀ ਸਿੰਘਾਂ ਦਾ ਜਿਨ੍ਹਾਂ ਨੇ ਜਸ ਗਾਇਨ ਕੀਤਾ ਮਹਾਰਾਜ ਦਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।